ਮੇਰਾ ਨਾਮ ਸਾਇਨ ਸੂਰੀ ਹੈ ਮੈਂ ਪੰਜਾਬ ਵਿਭਾਗ ਉਪadhyaksh ਯੂ ਦਾ ਸ਼ਿਵਸ਼ੰਨ ਲਖਸਾਲੀ ਵਾਲਾ ਕਿ ਕੀ ਕੀ ਮੈਟਰਸ ਹੈ ਜਿਹੜਾ ਰਾਜਦਾਨੀ ਆਈ ਮੈਟਰ ਹੈ ਸੀ ਕਿ ਜਨਾਬ ਸੁਦੀਰ ਕੁਮਾਰ ਸੂਰੀ ਅਮਰ ਅਮਰਜੀਤ ਸਾਹਿਬ ਮਰ ਸੂਰੀ ਦਾ ਕਾਤਲ ਕਤਲ ਕੀਤਾ ਸੀ ਉਹਨਾਂ ਦਾ ਕਾਤਲ ਵੱਲੋਂ ਆਪਣੇ ਦੁਕਾਨਾਂ ਦੇ ਬਾਹਰ ਪੋਸਟਰ ਲਗਾਏ ਗਏ ਤਰਾ ਤਰਾ ਦੀਆਂ ਵੀਡੀਓਜ਼ ਫੇਸਬੁੱਕਾਂ ਦੇ ਪਾਈਆਂ ਗਈਆਂ ਜਿਹਦੇ ਨਾਲ ਮਾਹੌਲ ਖਰਾਬ ਹੋਣ ਦੇ ਚਾਂਸਸ ਹੈ ਅਸੀਂ ਪ੍ਰਸ਼ਾਸਨ ਨੂੰ ਦੱਸਿਆ ਤੇ ਆਪਾਂ ਅੱਜ ਇੱਕ ਮੀਟਿੰਗ ਰੱਖੀ ਸੀ ਸਿਰਫ ਹਿੰਦੂ ਸਕੰਠਾਂ ਦੀ ਆਪਸ ਕੋਈ ਪ੍ਰਦਰਸ਼ਨ ਨਹੀਂ ਸੀ ਆ ਜਾਏਗਾ ਆਪਾਂ ਆਪਣਾ ਮੀਟਿੰਗ ਰੱਖੀ ਕਿ ਆਪਾਂ ਕੀ ਸਟੈਪ ਲੈਣਾ ਤੇ ਸਰਕਾਰ ਤੇ ਪ੍ਰਸ਼ਾਸਨ ਆਇਆ ਉੱਚ ਅਧਿਕਾਰੀ ਆਏ ਨੇ ਉਹਨਾਂ ਨੇ ਸਾਨੂੰ ਆਸ਼ਵਾਸ਼ਣ ਦੁਲਾਇਆ ਕਿ ਇੱਕ ਦੋ ਦਿਨਾਂ ਚ ਪੋਸਟਰ ਹਟ ਜਾਣਗੇ ਤੇ ਜਿਹੜੀਆਂ ਵੀਡੀਓਜ਼ ਵਗੈਰਾ ਉਹ ਪਾਉਂਦੇ ਨੇ ਆਨਲਾਈਨ ਜੇ ਤੁਸੀਂ ਕਹੋ ਮੈਂ মিডিਆ ਨੂੰ ਦਵਾਂਗਾ ਉਹਦੇ ਤੁਸੀਂ ਦੇਖੋਗੇ ਕਿ ਤੀਰ ਦੇ ਉੱਪਰ ਇੱਕ ਪਾਸੇ ਸੰਨੀ ਦੀ ਫੋਟੋ ਹੈ ਤੇ ਇੱਕ ਪਾਸੇ ਆਮਰਸ਼ੀ ਸ੍ਰੀ ਮਰਸ਼ੀ ਦੀ ਫੋਟੋ ਹੈ ਤਾਂ ਉਹ ਲੱਗੀ ہوئی ਹੈ ਇਹੋ ਜੀਆਂ ਵੀਡੀਓਜ਼ ਨੇ ਫੋਟੋਜ਼ ਨੇ ਫਿਰ ਇੱਕ ਪਾਸੇ ਉਹ ਆਪਣਾ ਜਦੋਂ ਤਾ ਸੁਰੇਵੰਤ ਸੁਰੇ ਸਾਹ ਨੂੰ ਗੋਲੀਆਂ ਵਜੀਆਂ ਉਦੋਂ ਦੀਆਂ ਫੋਟੋਸ ਨੇ ਤੇ ਉਹਨੂੰ ਐਡਿਟ ਕਰਕੇ ਪਿੱਛੇ ਭੜੇ ਭੜੇ ਗਾਣੇ ਲਾ ਕੇ ਸਾਡੀਆਂ ਭਾਵਨਾਵਾਂ ਨੂੰ ਠੇਸ ਪੁੰਜਦੀਆਂ ਸੀ ਦੱਸਿਆ ਸੀਪੀ ਸਾਹਿਬ ਨਾਲ ਵੀ ਗੱਲ ਹੋਈ ਐਸਪੀ ਸਾਹਿਬ ਉਹਨੇ ਆਏ ਸੀ ਹੋਰ ਵੀ ਉੱਚੇ ਅਧਿਕਾਰੀ ਆਏ ਨੇ ਉਹਨਾਂ ਨਾਲ ਗੱਲ ਹੋਈ ਹੈ ਉਹਨਾਂ ਨੇ ਆਸ਼ਵਾਸ਼ਣ ਦਿਲਾਇਆ ਕਿ ਜਿਹੜੀਆਂ ਉਹ ਵੀਡੀਓਸ ਵਗੈਰਾ ਪਾਉਂਦੇ ਨੇ ਉਹਨਾਂ ਤੇ ਮੀਗਲ ਕਾਰਵਾਈ ਹੋਏਗੀ ਉਹਨਾਂ ਤੇ ਜਿੰਨੀ ਵੀ ਬੰਦੀ ਐ ਫਾਇਰ ਹੋਏਗੀ ਉਹ ਹੋਏਗੀ ਤੇ ਜਿਹੜਾ ਪੋਸਟਰ ਹੈ ਉਹ ਲਵਾਇਆ ਜਾਏਗਾ ਇੱਕ ਦੋ ਦਿਨ ਦੇ ਅੰਦਰ ਸਮੇਂ ਦੀ ਨਾ ਆਪਣਾ ਮਾਹੌਲ ਖਰਾਬ ਕਰਨ ਦੀ ਬ ਆਇਦਨ ਹੁੰਦਾ ਇਹ ਪਹਿਲੀ ਵਾਰੀ ਨਹੀਂ ਹੋਇਆ ਜਿਹੜੀ ਇਹ ਵੀਡੀਓਜ਼ ਜਿਹੜਾ ਇਹਨਾਂ ਨੇ ਪੋਸਟਰ ਲਾਇਆ ਇਹ ਇਹਨਾਂ ਨੇ ਅਜੇ ਤੋਂ ਸਾਲ ਪਹਿਲੇ ਵੀ ਲਾਇਆ ਸੀ ਉਦੋਂ ਵੀ ਸੀਪੀ ਸਾਹਿਬ ਨਾਲ ਗੱਲ ਕਰਕੇ ਪੋਸਟਰ ਹਟਾਇਆ ਗਿਆ ਸੀ ਉਦੋਂ ਹਟਾਇਆ ਸੀ ਇਹ 2 ਮਹੀਨੇ ਤੋਂ ਇਹਨਾਂ ਨੇ ਫੇਰ ਪੋਸਟਰ ਲਾਇਆ ਐਵੇਂ ਨਹੀਂ ਕਿ ਛੋਟਾ ਜਿਹਾ ਪੋਸਟਰ ਬਹੁਤ ਵੱਡਾ ਪੋਸਟਰ ਐ ਮੈਂ ਸਮਝਦਾ ਹਾਂ ਮੈਂ ਸਿਰਫ ਇੱਕ ਪੋਸਟਰ ਨਹੀਂ ਇਹ ਯੂਥ ਚ ਭੈੜਾ ਮੈਸੇਜ ਜਾਂਦਾ ਕਿ ਤੁਸੀਂ ਕਤਲ ਕਰੋ ਤੁਹਾਨੂੰ ਫੰਡਿੰਗ ਹੋਏਗੀ ਤੁਹਾਨੂੰ ਵੱਡੇ ਵੱਡੇ ਉਹਦੇ ਤੇ ਕੋਈ ਬਿਲਡਿੰਗ ਤੇ ਪੋਸਟਰ ਕੋਈ ਵੀ ਲਾ ਸਕਦਾ ਉਹਨੇ ਆਪਣੀ ਬਿਲਡਿੰਗ ਤੇ ਪੋਸਟਰ ਸਮਝਦਾ ਲਾ ਸਕਦਾ ਹੈ ਇਹ ਉਹਨਾਂ ਦਾ ਆਪਣਾ ਅਧਿਕਾਰ ਹੈ ਪਰ ਤੁਸੀਂ ਦੇਖੋ ਕਿ ਜਿਹੜੇ ਬੰਦੇ ਦਾ ਪੋਸਟਰ ਲੱਗ ਰਿਹਾ ਹੈ ਉਹ ਇੱਕ ਦੋਸ਼ੀ ਹੈ ਕਿਉਂਕਿ ਹਲੇ ਨਾ ਸਰਕਾਰ ਨੇ ਉਹਨੂੰ ਡਿਕਲੇਅਰ ਕੀਤਾ ਕਿ ਉਹ ਦੋਸ਼ੀ ਨਹੀਂ ਹੈ ਨਹੀਂ ਦੋਸ਼ੀ ਡਿਕਲੇਅਰ ਕੀਤਾ ਉਹਦਾ ਟ੍ਰਾਇਲ ਚੱਲ ਰਿਹਾ ਕੋਰਟ ਚ ਕੇਸ ਹੈ ਉਹ ਇੱਕ ਕਤਲ ਦੇ ਕੇਸ ਚ ਜੇਲ੍ਹ ਕੱਟ ਰਿਹਾ ਪਿਛਲੇ 2 ਸਾਲਾਂ ਕਿ ਤੁਸੀਂ ਸਮਝਦੇ ਹੋ ਕਿ ਜਿੰਨੇ ਕਤਲ ਦੇ ਦੋਸ਼ੀ ਹੈ ਚਾਹੇ ਹਲੇ ਦੋਸ਼ੀ ਘਰਾੜ ਗਿਆ ਹੈ ਜਾਂ ਨਹੀਂ ਕਰਾਇਆ ਗਿਆ ਪਰ ਉਹ ਦੋਸ਼ੀ ਜੇਲ੍ਹ ਕੱਟ ਰਿਹਾ 2 ਸਾਲ ਤੁਸੀਂ ਸਮਝਦੇ ਹੋ ਕਿ ਆਪਣਾ ਸ਼ਹਿਰ ਦੇ ਵਿੱਚ ਤੇ ਪੋਸਟਰ ਲੱਗਣੇ ਚਾਹੀਦੇ ਹੈ ਕਿ ਯੂਥ ਨੂੰ ਯੂਥ ਨੂੰ ਪਹਿਲਾਂ ਮੈਸੇਜ ਜਾਈ ਕਿ ਤੁਸੀਂ ਕਤਲ ਕਰੋਗੇ ਸਾਡੇ ਆਪਣਾ ਪੋਸਟਰ ਲਗਨ ਕਿ ਪੁਲਿਸ ਪ੍ਰਸ਼ਾਸਨ ਕੀ ਵਿਸ਼ਵਾਸ ਦਿੱਤੀ ਪੁਲਿਸ ਪ੍ਰਸ਼ਾਸਨ ਨੇ ਆਸ਼ਵਾਸ਼ਣ ਦੁਲਾਇਆ ਕਿ ਇੱਕ ਦੋ ਦਿਨਾਂ ਚ ਦੇ ਪੋਸਟਰ ਲਵਾਏਗਾ ਅਗਰ ਨਾ ਮਸਲਾ ਆਇਆ ਤਾਂ ਫੇਰ ਉਹ ਅਗਲੀ ਰਣਨੀਤੀ ਸਾਢੇ 6 ਮੰਨ ਦਸੇਗੀ ਜੀ ਸਰ ਸਾਹ ਦੇ ਇੱਕ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿ ਪੋਸਟਰ ਲਾਉਣ ਨੂੰ ਲਗਾ ਕੇ ਵੀ ਬਾਤ ਕੀਤਾ ਹੋ ਰਿਹਾ ਹੈ ਠੀਕ ਹੈ ਨਾ ਚੌਂਕ ਦੇ ਮੋਕੇ ਦੇ ਵਿੱਚ ਇਸ ਤਰ੍ਹਾਂ ਜੀ ਇੱਥੇ ਢੋੜੀ ਸੜਕੋ ਕਾਲ ਦੀ ਤੋਂ ਬਣਾਉਣੇ ਕੋ ਸ਼ੋਸ਼ਲ ਮੀਡੀਆ ਦੇ ਤੇ ਕੁਝ ਬੰਦੇ ਜਿਹੜੇ ਆ ਕੋਈ ਸੂਰੀ ਸਾਹਿਬ ਦੇ ਜਿਹੜੇ ਇਹ ਫੋਟੋ ਲਾ ਕੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਿਹੜੀਆਂ ਗੀਤ ਲਾ ਕੇ ਕੋਈ ਵਾਇਰਲ ਕਰ ਰਿਆ ਜੋ ਇਹਦੇ ਸਬੰਧ ਵਿੱਚ ਸਾਡੇ ਵੱਲੋਂ ਪੜਤਾਲ ਕਰਕੇ ਉਹ ਜਿਹੜੀ ਆ ਸੋਸ਼ਲ ਮੀਡੀਆ ਤੋਂ ਵੀ ਇਹ ਕੇਸ ਆਈਡੀ ਤੋਂ ਅਪਲੋਡ ਹੋਇਆ ਕਿੰਨੇ ਕੀਤੇ ਆ ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਜਿਹੜਾ ਵੀ ਬੰਦਾ ਕਿਸੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਵਿੱਚ ਡਰ ਭਾਓ ਪੈਦਾ ਕਰਨ ਦੀ ਦੇ ਮਨਸ਼ਾ ਦੇ ਨਾਲ ਕੋਈ ਸੋਸ਼ਲ ਮੀਡੀਆ ਤੇ ਗਲਤ ਪੋਸਟ ਅਪਲੋਡ ਕਰੇਗਾ ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹ ਸਾਡਾ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸਨ ਹੈ ਕਿ ਜਿਹੜਾ ਕੋਈ ਗਲਤ ਕਿਸੇ ਨੂੰ ਡਰਾਉਂਦਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਅਗੇ ਕੋਈ ਡਰ ਭਾਓ ਪੈਦਾ ਕਰਨ ਦੀ ਮਨਸ਼ੇ ਦੇ ਨਾਲ ਤੇ ਜਿਹੜੇ ਜਿਹੜੇ ਆ ਜਾਂ ਆਪਣੇ ਆਪ ਨੂੰ ਬਦਮਾਸ਼ੀ ਦਾ ਆਲਮ ਮੁਖਾ ਕੇ ਕੋਈ ਕੋਈ ਵੀ ਵਰਸ ਅਪਲੋਡ ਕਰਦਾ ਪੋਸਟ ਤੇ ਉਹਦਾ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰਦੇ ਉਹਦੇ ਖਿਲਾਫ ਐਫ ਆਈ ਆਰ ਦਾ ਜਿਕਰ ਇਹਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਸ਼ਰਤੀ ਅੰਤਰ ਜਿਹੜਾ ਕਰੇਗਾ ਜੀ ਉਹਨੂੰ ਸਲਾਖਾਂ ਬਹੁਤ ਹਵਾਲਾ 'ਚ ਬਹੁਤ ਖੁੱਲੀ ਜਿਹਾ ਬਈ ਆ ਜਿਹੜਾ ਵੀ ਇਹੋ ਜਿਹਾ ਕਰੇਗਾ ਹਵਾਲਾ ਦੇ ਦੇ ਸਰ ਉਹਨਾਂ ਵੱਲੋਂ ਕਿਹਾ ਗਈ ਧਰਨਾ ਪ੍ਰਦਰਸ਼ਨ ਦਿੱਤਾ ਜੇ ਇਹਨਾਂ ਨੂੰ ਕੋਈ ਪਿੱਛਾ ਜਾਂ ਰਿਹਾ ਉਹਨਾਂ ਨੂੰ ਨਹੀਂ ਜੀ ਇਹ ਤਾਂ ਸਾਡਾ ਪਰਿਵਾਰ ਆ ਇਹਨਾਂ ਕਿੱਥੇ ਦੇਣਾ ਸਾਨੂੰ ਸਾਡੇ ਦਾ ਕੋਈ ਨਾ ਮੈਸੇਜ ਪਹੁੰਚਾਉਣਾ ਹੈ ਪਹੁੰਚਾਤਾ ਜੀ ਧੰਨਵਾਦ